ਸਰ ਜੀ, ਜਿਹੜੀ ਅੱਜ ਸਾਦਿਕ ਮੀਟਿੰਗ ਰੱਖੀ ਗਈ ਹੈ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਬਰਾੜ ਸਾਹਿਬ ਤੁਸੀਂ?
ਮੈਂ ਅੱਜ ਜਿਹੜੀ ਸਾਦਿਕ ਦੀ ਸਾਰੀ ਪੱਤਰਕਾਰਾਂ ਦੀ ਜਿਹੜੀ ਟੀਮ ਆ, ਉਹ ਬਹੁਤ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਕਿ ਅੱਜ ਸਰਬਸੰਮਤੀ ਦੇ ਨਾਲ ਐਸੋਸੀਏਸ਼ਨ ਦੀਆਂ ਜਿਹੜੀਆਂ ਸਾਡੀਆਂ ਪੰਜਾਬ ਪ੍ਰੈਸ ਐਸੋਸੀਏਸ਼ਨ ਦੀਆਂ ਗਤੀਵਿਧੀਆਂ ਨੂੰ ਦੇਖਦੇ ਹੋਏ ਸਾਡੇ ਤੇ ਜਿਹੜਾ ਭਰੋਸਾ ਪ੍ਰਗਟ ਕੀਤਾ ਤੇ ਗੁਲਜ਼ਾਰ ਮਦੀਨਾ ਜੀ ਹੈ, ਜਿਨ੍ਹਾਂ ਨੂੰ ਕਿ ਪ੍ਰਧਾਨ ਚੁਣਿਆ ਗਿਆ। ਅਸੀਂ ਆਸ ਕਰਦੇ ਹਾਂ ਕਿ ਜਿੰਨੀ ਵੀ ਸਾਰੀ ਟੀਮ ਚੁਣੀ ਗਈ ਹੈ, ਉਹਨੂੰ ਵਧਾਈ ਵੀ ਦਿੰਦਾ ਤੇ ਆਸ ਕਰਦੇ ਹਾਂ ਉਹ ਸਾਰੀ ਟੀਮ ਹੈ ਜਿਹੜੀ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜੂਗੀ ਅਤੇ ਕੰਮ ਹੈ ਜਿਹੜੇ ਉਹਨਾਂ ਦੇ ਪੂਰੇ ਪੰਜਾਬ 'ਚ ਬੋਲਣਗੇ। ਇੱਕ ਵਾਰੀ ਫੇਰ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ। ਧੰਨਵਾਦ।
ਜੋ ਪੰਜਾਬ ਪ੍ਰੈਸ ਐਸੋਸੀਏਸ਼ਨ ਵੱਲੋਂ ਇੱਥੇ ਸਾਦਿਕ ਦੀ ਚੋਣ ਕੀਤੀ ਗਈ ਆ, ਉਹਦੇ ਵਿੱਚ ਮੈਨੂੰ ਜਿਹੜਾ ਸਰਪ੍ਰਸਤ ਦਾ ਅਹੁਦਾ ਦਿੱਤਾ ਗਿਆ। ਮੈਂ ਜਿਹੜਾ ਆਪਣੇ ਅਹੁਦੇ ਨੂੰ ਤਨਦੇਹੀ ਨਾਲ ਨਿਭਾਊਂਗਾ ਔਰ ਜੋ ਸਾਡੇ ਪ੍ਰਧਾਨ ਸਾਹਿਬ ਆ ਗੋਰਾ ਜੀ, ਸਾਡੇ ਬੱਚਿਆਂ ਵਰਗੇ ਆ, ਇਹ ਜੋ ਕੋਸ਼ਿਸ਼ਾਂ ਕਰ ਰਹੇ ਆ ਪੱਤਰਕਾਰਾਂ ਨੂੰ ਜੋੜਨ ਦੀਆਂ, ਪੰਜਾਬ ਵਿੱਚ ਇਹ ਬਹੁਤ ਵੱਡੀ ਲੋੜ ਸੀਗੀ ਤੇ ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹ ਬਹੁਤ ਵਧੀਆ ਕੰਮ ਕਰ ਰਹੇ ਆ। ਅਸੀਂ ਇਹਨਾਂ ਦੇ ਨਾਲ ਆ, ਜਦੋਂ ਵੀ ਇਹ ਸਾਨੂੰ ਆਵਾਜ਼ ਮਾਰਨਗੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਮਦੀਨਾ ਸਾਹਿਬ, ਤੁਹਾਨੂੰ ਅੱਜ ਸਾਦਿਕ ਦਾ ਬਲਾਕ ਦਾ ਪ੍ਰਧਾਨ ਚੁਣਿਆ ਗਿਆ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪੱਤਰਕਾਰ ਸਾਥੀਆਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਕੋਸ਼ਿਸ਼ ਕਰੂੰਗਾ ਇਹ ਸਾਰੇ ਜਿੰਨੇ ਮੇਰੇ ਪੱਤਰਕਾਰ ਸਾਥੀ ਨੇ, ਮੈਂ ਇਹਨਾਂ ਦੇ ਨਾਲ ਰਲ ਕੇ ਜੋ ਵੀ ਇਲਾਕੇ ਦੇ ਕੰਮ ਹੈਗੇ ਆ, ਜੋ ਵੀ ਇਲਾਕੇ ਦੇ ਵਿੱਚ ਕੋਈ ਕਮੀਆਂ ਹੈਗੀਆਂ, ਉਹ ਅਸੀਂ ਜ਼ਰੂਰ ਆਪਣੀ ਕਲਮ ਰਾਹੀਂ ਪੰਜਾਬ ਸਰਕਾਰ ਤੱਕ ਪਹੁੰਚਾਵਾਂਗੇ। ਤੇ ਬਾਕੀ ਜਿਹੜਾ ਮੈਂ ਸਭ ਤੋਂ ਮਾਣ ਮਹਿਸੂਸ ਕਰ ਰਿਹਾ, ਆਪਣੇ ਫਖਰ ਮਹਿਸੂਸ ਕਰ ਰਿਹਾ ਕਿ ਮੈਨੂੰ ਜਿੰਨੇ ਵੀ ਮੇਰੇ ਪੱਤਰਕਾਰ ਸਾਥੀ ਅੱਜ ਆਏ ਸੀਗੇ ਤੇ ਉਹਨਾਂ ਨੇ ਮੈਨੂੰ ਸਰਬਸੰਮਤੀ ਨਾਲ, ਸਾਰਿਆਂ ਦੀ ਸਹਿਮਤੀ ਨਾਲ ਮੈਨੂੰ ਪ੍ਰਧਾਨ ਚੁਣਿਆ ਗਿਆ ਤੇ ਮੈਂ ਸਾਰੇ ਸਾਥੀਆਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਪ੍ਰਧਾਨ ਜੀ, ਅੱਜ ਸਾਦਿਕ ਜਿਹੜੀ ਹੈ ਉੱਥੇ ਪੰਜਾਬ ਪ੍ਰੈਸ ਐਸੋਸੀਏਸ਼ਨ ਦੀ ਚੋਣ ਕੀਤੀ ਗਈ ਹੈ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਦਿਨੀ ਸਾਡੀ ਨਵੀਂ ਚੋਣ ਹੋਈ ਹੈ ਪੰਜਾਬ ਪ੍ਰੈਸ ਐਸੋਸੀਏਸ਼ਨ ਪੰਜਾਬ, ਜਿਹਦਾ ਦਾਸ ਨੂੰ ਸਮੂਹ ਪੰਜਾਬ ਦੇ ਪੱਤਰਕਾਰਾਂ ਵੱਲੋਂ ਸਰਬਸੰਮਤੀ ਨਾਲ ਪ੍ਰਧਾਨ ਲਾਇਆ ਗਿਆ। ਸੋ ਉਸ ਤੋਂ ਬਾਅਦ ਅਸੀਂ ਪ੍ਰਣ ਕੀਤਾ ਕਿ ਪੱਤਰਕਾਰਾਂ ਨੂੰ ਕੋਈ ਵੀ ਜਿਹੜੀ ਮੁਸ਼ਕਲ ਆਉਣ ਨਹੀਂ ਦੇਣੀ ਤੇ ਉਹਦਾ ਸੋਲੂਸ਼ਨ ਇਹ ਹੈ ਵੀ ਆਪਾਂ ਨੂੰ ਹਰੇਕ ਬਲਾਕ ਵਿੱਚ, ਹਰੇਕ ਜ਼ਿਲ੍ਹੇ ਵਿੱਚ ਜਿਹੜਾ ਜਾ ਕੇ ਤਾਲਮੇਲ ਕਰਕੇ ਪੱਤਰਕਾਰਾਂ ਨਾਲ ਆਪਾਂ ਕਮੇਟੀਆਂ ਬਣਾਈਏ, ਇਕਾਈਆਂ ਬਣਾਈਏ, ਯਾਨੀ ਕਿ ਏਕਤਾ ਦਾ ਜਿਹੜਾ ਉਹ ਸਬੂਤ ਦੇਈਏ। ਉਹ ਸ਼ੁਰੂਆਤ ਅਸੀਂ ਅੱਜ ਜਿਹੜੀ ਸਾਦਿਕ ਤੋਂ ਸਾਡੇ ਅੱਜ ਸਾਰੇ ਪੱਤਰਕਾਰਾਂ ਦੀ ਸਹਿਮਤੀ ਨਾਲ, ਸੀਨੀਅਰ ਪੱਤਰਕਾਰ ਸਾਡੇ ਇੱਥੇ ਬੈਠੇ ਨੇ, ਸਾਡੇ ਸਤਿਕਾਰਯੋਗ ਗੁਰਭੇਜ ਸਿੰਘ ਚੌਹਾਨ ਜੀ ਨੇ, ਰਜਿੰਦਰ ਧੁੰਨਾ ਜੀ ਨੇ ਔਰ ਕਿਹਦਾ ਕਿਹਦਾ ਮੈਂ ਨਾਂ ਲਵਾਂ, ਬਹੁਤ ਸਾਰੇ ਇੱਥੇ ਹਾਜ਼ਰ ਨੇ। ਉਹਨਾਂ ਦੀ ਸਹਿਮਤੀ ਨਾਲ ਸਾਰੇ ਸਾਡੇ ਜਿਹੜੇ ਬਹੁਤ ਪੁਰਾਣੇ ਸਮੇਂ ਤੋਂ ਔਰ ਵਧੀਆ ਕਲਮ ਦੇ ਧਨੀ ਹੈ ਜਿਹੜੇ ਗੁਲਜ਼ਾਰ ਮਦੀਨਾ ਜੀ, ਇਹਨਾਂ ਨੂੰ ਅੱਜ ਅਸੀਂ ਇੱਥੋਂ ਦਾ ਪ੍ਰਧਾਨ ਅਨਾਉਂਸ ਕੀਤਾ ਔਰ ਗੁਰਭੇਜ ਚੌਹਾਨ ਜੀ ਨੂੰ ਜਿਹੜੇ ਅਜੀਤ ਦੇ ਲੰਮੇ ਸਮੇਂ ਤੋਂ, ਮੇਰੇ ਖਿਆਲ ਅਸੀਂ ਉਦੋਂ ਤਾਂ ਸ਼ਾਇਦ ਅਜੇ ਪੈਦਾ ਵੀ ਨਹੀਂ ਹੋਏ ਸੀ, ਉਦੋਂ ਤੋਂ ਜਿਹੜੀ ਇਹ ਆਪਦੀ ਕਲਮ ਨਾਲ ਇਲਾਕੇ ਦੀ ਸੇਵਾ ਕਰ ਰਹੇ ਆ ਔਰ ਉਹਨਾਂ ਨੂੰ ਅਸੀਂ ਅੱਜ ਸਰਪ੍ਰਸਤ ਐਲਾਨਿਆ ਗਿਆ। ਸੋ ਸਾਰੀ ਇਕਾਈ ਨੂੰ ਮੈਂ ਵਧਾਈ ਦਿੰਦਾ, ਜਿਹਦੇ ਵਿੱਚ ਜਨਰਲ ਸੈਕਟਰੀ ਆ ਦੀਪਕ ਸੇਠੀ ਜੀ, ਮੀਤ ਪ੍ਰਧਾਨ ਹਰਦੀਪ ਸਿੰਘ ਜੀ, ਖਜ਼ਾਨਚੀ ਆਪਣੇ ਰਘਵੀਰ ਸਿੰਘ ਜੀ ਔਰ ਰਜਿੰਦਰ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ ਔਰ ਗੁਰਪ੍ਰੀਤ ਸਿੰਘ ਜੀ ਮੁੱਖ ਸਲਾਹਕਾਰ, ਸਾਰੀ ਕਮੇਟੀ ਜਿਹੜੀ ਆ ਉਹਨਾਂ ਨੂੰ ਮੈਂ ਵਧਾਈ ਦਿੰਦਾ ਔਰ ਮੈਂ ਆਸ ਕਰਦਾ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ।